ਨੰਨਾਂ ਸਹਯਾ ਤੇ ਮੈਂ ਜਵਾਨੇ ਦੀ ਗੱਲ ਸੁਣਾਉਣਾ ਵੀ ਜਿਹੜਾ ਆਪਣਾ ਜਮਾਨਾ ਨਾ ਹਾਂਜੀ ਨਾ ਤਾਂ ਚੋਰਾ ਨੂੰ ਜਿਉਂ ਦਿੰਦਾ ਤੇ ਨਾ ਸਾਧਾ ਨੂੰ ਜਿਉਂ ਦਿੰਦਾ ਇਹਦੇ ਵੱਖਰੇ ਮਾਪਦਾਂ ਦਾ ਜੇ ਤਾਂ ਤੁਸੀਂ ਕਿਸੇ ਕੰਮ ਆ ਸਕਦੇ ਹੋ ਕਿਸੇ ਦੇ ਫਿਰ ਤਾਂ ਤੁਸੀਂ ਬਹੁਤ ਵਧੀਆ ਬੰਦੇ ਆ ਜੇ ਤੁਸੀਂ ਕਦੇ ਕਿਸੇ ਦੇ ਕੰਮ ਨਹੀਂ ਆ ਸਕਦੇ ਤਾਂ ਲੋਕ ਹੱਥ ਵੀ ਚੱਕਦੇ ਹੱਥ ਮਲਾਉਣਾ ਤਾਂ ਦੁੱਤ ਇਹਦੇ ਨਾਲ ਜੁੜੀ ਹੋਈ ਤਾਂ ਇੱਕ ਗੱਲ ਸੁਣਾਉਣਾ ਵੀ ਕੋਈ ਨਾ ਬੰਦਾ ਤੁਰਿਆ ਜਾਂਦਾ ਸੀ ਮੇਰੇ ਵਰਗਾ ਉਹਨੂੰ ਕੋਈ ਬੰਦਾ ਆ ਕੇ ਕਹਿੰਦਾ ਕਹਿੰਦਾ ਮੇਰੀ ਯਾਰ ਬੱਕਰੀ ਨਹੀਂ ਵੇਖੀ ਤੂੰ ਉਹ ਕਹਿੰਦਾ ਬੱਕਰੀ ਹੁੰਦੀ ਕਿਉਂ ਜੀ ਆ ਕਹਿੰਦਾ ਕਮਾਲ ਆ ਯਾਰ ਤੂੰ ਬੱਕਰੀ ਨਹੀਂ ਵੇਖੀ ਕਿਤੇ ਪੱਤਰੀ ਬਾਰੇ ਨਹੀਂ ਜਾਣਦਾ ਕਹਿੰਦਾ ਨਹੀਂ ਯਾਰ ਮੈਂ ਤਾਂ ਬੱਕਰੀ ਵੇਖੀ ਨਹੀਂ ਕਦੇ ਕਹਿੰਦਾ ਯਾਰ ਹੁੰਦੀ ਕਿਉਂ ਜੀ ਮੈਨੂੰ ਦੱਸ ਕਹਿੰਦਾ ਐ ਕਰਕੇ 4 ਲੱਤਾਂ ਹੁੰਦੀਆਂ 2 ਕੰਨ ਹੁੰਦੇ ਆ 2 ਅੱਖਾਂ ਹੁੰਦੀਆਂ ਊਸ਼ ਹੁੰਦੀ ਆ ਕਹਿੰਦਾ ਠੀਕ ਆ ਤੇ ਕਹਿੰਦਾ ਦਾ ਕੱਦ ਕਿੱਡਾ ਹੁੰਦਾ ਉਹ ਕਹਿੰਦਾ ਕੱਦ ਉਹਦਾ ਹੁੰਦਾ ਐਡਾ ਮੇਰੇ ਰਗਾ ਬੰਦਾ ਕਹਿੰਦਾ ਕਹਿੰਦਾ ਬਾਈ ਮੈਂ ਤਾਂ ਐਦੋਂ ਥੱਲੇ ਕਦੇ ਚੱਕਿਆ ਹੀ ਨਹੀਂ ਸੋਚੇ ਦੁਨੀਆ 'ਚ ਟਾਈਮ ਪਾਸ ਕਰਨਾ ਨਾ ਐਦੋਂ ਥੱਲੇ ਝਾਕੋ ਹੀ ਨਾ ਆਦੀ ਨਿਗ੍ਹਾ ਰੱਖੋ ਸਿੱਧੀ ਥੱਲੇ ਥੋੜੇ ਬਹੁਤ ਕੁੱਤੇ ਮਿਲੇ ਬਹੁਤ ਕੀਲੇ ਮਕੋੜੇ ਤੇ ਬੱਕਰੀਆਂ ਕੁੱਤੇ ਬਹੁਤ ਕੁਸ ਭੋਕਣ ਵਾਲਾ ਮਿਲੂਗਾ ਹੁਣ ਪਰ ਐਦੋਂ ਥੱਲੇ ਆਦੀ ਹੱਕ ਤੋਂ ਥੱਲੇ ਕਦੇ ਝਾਕੋ